ਸਤਿਕਾਰਯੋਗ ਪੰਜਾਬ ਵਾਸੀ ਵੀਰੋ ਭੈਣੋ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਤੁਸੀਂ ਦੇਖਿਆ ਕਿ ਭਾਰਤ ਦੇ ਚੀਫ ਜਸਟਿਸ ਤੇ ਅਹ, ਇਸ ਵਿਵਸਥਾ, ਜੋ ਮਨੂਵਾਦੀ ਵਿਵਸਥਾ ਹੈ, ਉਹਦੇ ਵੱਲੋਂ ਅਹ, ਜੁੱਤੀ ਉਛਾਲੀ ਗਈ। ਬਹੁਜਨ ਸਮਾਜ ਪਾਰਟੀ ਦੀ ਕੌਮੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਨੇ ਇਸ ਸਾਰੇ ਘਟਨਾਕ੍ਰਮ ਦੀ ਨਿੰਦਾ ਕੀਤੀ ਹੈ ਔਰ ਦੇਸ਼ ਦੀਆਂ ਸਾਰੀਆਂ ਧਿਰਾਂ ਨੂੰ ਇਹਦਾ ਨੋਟਿਸ ਲੈਣ ਲਈ ਕਿਹਾ। ਐਸੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਜਿਹੜੀ ਸੁਪਰੀਮ ਕੋਰਟ ਹੈ, ਉਹਨੇ ਦੇਸ਼ ਦੇ ਸੰਵਿਧਾਨ ਦੀ ਰਾਖੀ ਕਰਨੀ ਔਰ ਦੇਸ਼ ਦੇ ਸੰਵਿਧਾਨ ਨੂੰ ਸਹੀ ਪਰਿਭਾਸ਼ਿਤ ਕਰਨਾ ਇਹ ਸੁਪਰੀਮ ਕੋਰਟ ਦੀ ਜ਼ਿੰਮੇਵਾਰੀ ਹੈ, ਚੀਫ ਜਸਟਿਸ ਆਫ ਇੰਡੀਆ ਦੀ ਜ਼ਿੰਮੇਵਾਰੀ ਹੈ। ਉਹਨਾਂ ਨਾਲ ਐਸਾ ਵਿਵਹਾਰ ਇਹ ਵਿਵਸਥਾ ਦੀ ਐਕਸਟ੍ਰੀਮ ਕਰੂਅਲਟੀ ਜਿਹੜੀ ਆ, ਇਹ ਉਹਨੂੰ ਪ੍ਰਗਟ ਕਰਦਾ। ਤੋ ਬਹੁਜਨ ਸਮਾਜ ਪਾਰਟੀ ਪੰਜਾਬ ਵੀ ਆਪਣੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦੇ ਮੁਤਾਬਕ ਇਸ ਘਟਨਾਕ੍ਰਮ ਦੀ ਨਿੰਦਾ ਕਰਦਾ ਹੈ। ਇਸ ਤੋਂ ਅੱਗੇ ਮੈਂ ਬੇਨਤੀ ਕਰਨੀ ਚਾਹੂੰਗਾ ਕਿ ਸਾਨੂੰ ਇਹ ਸੋਚਣਾ ਪਊਗਾ, ਕਿਉਂਕਿ ਭਾਰਤ ਦੇ ਅੰਦਰ ਦੋ ਤਰ੍ਹਾਂ ਦੇ ਲੋਕ ਆ। ਇੱਕ ਮਨੂਵਾਦੀ ਵਿਵਸਥਾ ਦੇ ਬੈਨੀਫੀਸ਼ੀਅਰੀ, ਜਿਨ੍ਹਾਂ ਨੂੰ ਲਾਭ ਹੋਇਆ, ਦੂਸਰੇ ਜਿਹੜੇ ਵਿਕਟਮ, ਜਿਹੜੇ ਹਜ਼ਾਰਾਂ ਸਾਲਾਂ ਤੋਂ ਇਹ ਤੋਂ ਪੀੜਤ ਹੈ। ਅਗਰ ਅਸੀਂ ਥੋੜਾ ਜਿਹਾ ਇਤਿਹਾਸ ਤੇ ਨਜ਼ਰ ਮਾਰੀਏ, ਸਾਨੂੰ ਇਹ ਇਤਿਹਾਸ ਦੇ ਪੰਨਿਆਂ ਤੇ ਦਰਜ ਪੜ੍ਹਨ ਨੂੰ ਮਿਲ ਜਾਂਦਾ ਕਿ ਡਾਕਟਰ ਅੰਬੇਡਕਰ ਸਾਹਿਬ, ਜਿਨ੍ਹਾਂ ਨੇ ਇਸ ਦੇਸ਼ ਦਾ ਸੰਵਿਧਾਨ ਬਣਾਇਆ, ਇਸ ਵਿਵਸਥਾ ਨੇ ਉਸ ਮਹਾਨ ਮਸੀਹਾ ਨੂੰ ਵੀ ਕਦੀ ਬਣਦੀ ਇੱਜ਼ਤ ਨਹੀਂ ਦਿੱਤੀ। ਜਦੋਂ ਉਹਨਾਂ ਨੇ ਪਾਣੀ ਪੀਣ ਲਈ ਅੰਦੋਲਨ ਕੀਤਾ, ਮਨੂਵਾਦੀ ਵਿਵਸਥਾ ਨੇ ਉਸ ਵਕਤ ਵੀ ਉਹਨਾਂ ਨਾਲ ਉਹਨਾਂ ਤੇ ਪਥਰਾਓ ਕੀਤਾ। ਮਨੂਵਾਦੀ ਵਿਵਸਥਾ ਕਿਰਾਏ ਦੇ ਘਰਾਂ ਚੋਂ ਵੀ ਉਹਨਾਂ ਦਾ ਸਮਾਨ ਚੁੱਕ ਕੇ ਬਾਹਰ ਸੁੱਟਦੀ ਸੀ। ਜੇ ਸੰਵਿਧਾਨ ਨਿਰਮਾਤਾ ਦੇ ਲਈ ਇਹਨਾਂ ਦੇ ਅੰਦਰ ਇੰਨੀ ਨਫ਼ਰਤ ਆ, ਤਾਂ ਉਸੇ ਸੰਵਿਧਾਨ ਨੂੰ ਪਰਿਭਾਸ਼ਿਤ ਕਰਨ ਵਾਲੇ, ਉਸ ਸੰਵਿਧਾਨ ਦੀ ਰੱਖਿਆ ਕਰਨ ਵਾਲੇ ਚੀਫ ਜਸਟਿਸ ਆਫ ਇੰਡੀਆ ਦੇ ਲਈ ਅੱਜ ਵੀ ਇਹਨਾਂ ਦਾ ਨਜ਼ਰੀਆ ਉਹ ਹੀ। ਮੈਂ ਬਹੁਜਨ ਸਮਾਜ ਨੂੰ ਔਰ ਜਿਹੜੇ ਵਿਵਸਥਾ ਦੇ ਪੀੜਤ ਹੈ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਇਹ ਵਿਚਾਰ ਕਰੋ ਕਿ ਆਪਾਂ ਕਦ ਤੱਕ ਇਹ ਅਪਮਾਨ ਸਹਿੰਦੇ ਰਹਾਂਗੇ।
ਬਹੁਜਨ ਸਮਾਜ ਪਾਰਟੀ, ਸਾਹਿਬ ਕਾਂਸ਼ੀ ਰਾਮ ਉਹ ਸਾਨੂੰ ਇਹੋ ਸਮਝਾਉਂਦੇ ਸੀ ਕਿ ਬਹੁਜਨ ਸਮਾਜ ਪਾਰਟੀ ਦੀ ਜ਼ਰੂਰਤ ਕਿਉਂ ਆ, ਕਿਉਂਕਿ ਜਦ ਤੱਕ ਅਸੀਂ ਰਾਜਨੀਤਿਕ ਤੌਰ ਤੇ ਸੰਗਠਿਤ ਨਹੀਂ ਹੁੰਦੇ ਔਰ ਰਾਜ ਸੱਤਾ ਨੂੰ ਹਾਸਲ ਨਹੀਂ ਕਰਦੇ, ਉਦੋਂ ਤੱਕ ਅਸੀਂ ਸਨਮਾਨ ਦੀ ਜ਼ਿੰਦਗੀ ਨਹੀਂ ਜੀ ਸਕਦੇ। ਗੁਰੂ ਰਵਿਦਾਸ ਵੀ ਕਹਿ ਕੇ ਗਏ, "ਪਰਾਧੀਨਤਾ ਪਾਪ ਹੈ, ਜਾਣ ਲਿਓ ਰੇ ਮੀਤ।" ਗੁਲਾਮੀ ਪਾਪ ਹੈ ਮੇਰੇ ਮਿੱਤਰੋ, ਜਾਣ ਲਵੋ। ਰਵਿਦਾਸ ਦਾਸ ਪਰਾਧੀਨ ਸੇ ਕੋ ਨਾ ਕਰੇ ਪ੍ਰੀਤ। ਗੁਲਾਮਾਂ ਨੂੰ ਕੋਈ ਪਿਆਰ ਨਹੀਂ ਕਰਦਾ। ਗੁਰੂ ਗੋਬਿੰਦ ਸਿੰਘ ਨੇ ਵੀ ਕਿਹਾ ਕਿ ਰਾਜ ਬਿਨਾ ਨਹੀਂ ਧਰਮ ਚਲੇ, ਧਰਮ ਬਿਨਾ ਸਭ ਦਲੇ ਮਲੇ, ਕਿ ਰਾਜ ਤੋਂ ਬਿਨਾ ਧਰਮ ਨਹੀਂ ਚੱਲਦਾ। ਡਾਕਟਰ ਅੰਬੇਡਕਰ ਸਾਹਿਬ ਨੇ ਵੀ ਕਿਹਾ ਕਿ ਰਾਜਨੀਤਿਕ ਸ਼ਕਤੀ ਹੀ ਇੱਕ ਐਸੀ ਚਾਬੀ ਹੈ ਜਿਹਦੇ ਨਾਲ ਹਰ ਸਮੱਸਿਆ ਦਾ ਤਾਲਾ ਖੁੱਲ ਸਕਦਾ। ਔਰ ਸਾਹਿਬ ਕਾਂਸ਼ੀ ਰਾਮ ਵੀ ਸਾਨੂੰ ਕਹਿ ਕੇ ਗਏ ਕਿ ਸ਼ਾਸਕ ਬਣੋ, ਸ਼ਾਸਕ ਜਮਾਤ ਬਣੋ। ਔਰ ਅੱਜ ਭੈਣ ਕੁਮਾਰੀ ਮਾਇਆਵਤੀ ਜੀ ਵੀ ਸਾਨੂੰ ਇਹੋ ਹੀ ਸੱਦਾ ਦਿੰਦੇ ਆ। ਮੈਂ ਥੋੜਾ ਜਿਹਾ ਇਤਿਹਾਸ ਦੇ ਵਿੱਚ ਜਾਣਾ ਚਾਹੂੰਗਾ ਕਿ ਪੰਡਿਤ ਨਹਿਰੂ ਜੀ ਨੇ, ਕਾਂਗਰਸ ਪਾਰਟੀ ਦਾ ਕਰੈਕਟਰ ਦੇਖੋ, ਬੀਜੇਪੀ ਦਾ ਕਰੈਕਟਰ ਦੇਖੋ। ਪੰਡਿਤ ਨਹਿਰੂ ਜੀ ਨੇ ਸਤਾਈ ਜੂਨ ਉੱਨੀ ਸੌ ਇਕਾਹਠ ਨੂੰ ਦੇਸ਼ ਦੇ ਮੁੱਖ ਮੰਤਰੀਆਂ ਨੂੰ ਪੱਤਰ ਲਿਖ ਕੇ ਰਿਜ਼ਰਵੇਸ਼ਨ ਦਾ ਵਿਰੋਧ ਕੀਤਾ। ਕਾਂਗਰਸ ਪਾਰਟੀ ਦੇ ਇਸ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਔਰ ਕਾਂਗਰਸ ਦੇ ਆਗੂ ਨੇ ਦੇਸ਼ ਦੇ ਮੁੱਖ ਮੰਤਰੀ ਨੂੰ ਪੱਤਰ ਲਿਖ ਕੇ ਕਿਹਾ ਕਿ ਰਿਜ਼ਰਵੇਸ਼ਨ ਦੇ ਰਾਹੀਂ ਇਨਐਫੀਸ਼ੀਐਂਟ ਲੋਕ ਦੇਸ਼ ਦੇ ਪ੍ਰਸ਼ਾਸਨਿਕ ਢਾਂਚੇ 'ਚ ਆ ਰਹੇ ਆ ਔਰ ਉਹਨਾਂ ਦੇ ਆਉਣ ਨਾਲ ਦੇਸ਼ ਦੀ ਕਾਰਜ ਕੁਸ਼ਲਤਾ ਤੇ ਬੁਰਾ ਪ੍ਰਭਾਵ ਪੈਂਦਾ। ਔਰ ਉਦੋਂ ਮੈਨੂੰ ਹੋਰ ਤਕਲੀਫ ਹੁੰਦੀ ਹੈ ਜਦ ਪ੍ਰਮੋਸ਼ਨ 'ਚ ਵੀ ਰਿਜ਼ਰਵੇਸ਼ਨ ਹੁੰਦੀ। ਕਾਂਗਰਸ ਪਾਰਟੀ ਇਹਦੇ ਤੇ ਕੀ ਜਵਾਬ ਦੇਊਗੀ? ਔਰ ਭਾਰਤੀ ਜਨਤਾ ਪਾਰਟੀ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਜਿਨ੍ਹਾਂ ਨੇ ਦੇਸ਼ ਦੀ ਪਾਰਲੀਮੈਂਟ 'ਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਲਈ ਅਪਮਾਨਜਨਕ ਟਿੱਪਣੀ ਕੀਤੀ ਔਰ ਅੱਜ ਤੱਕ ਉਹਦੇ ਲਈ ਮਾਫੀ ਨਹੀਂ ਮੰਗੀ। ਗੁਰੂ ਰਵਿਦਾਸ ਜੀ ਦਾ ਮੰਦਰ, ਗੁਰੂ ਘਰ ਬੀਜੇਪੀ ਔਰ ਆਪ ਦੀ ਸਰਕਾਰ ਨੇ ਤੁਗਲਕਾਬਾਦ ਦੇ ਵਿੱਚ ਤੋੜ ਦਿੱਤਾ ਔਰ ਉਹ ਮੰਦਿਰ ਦੀ ਜਗ੍ਹਾ ਹਥਿਆ ਲਈ। ਥੋੜੀ ਜਿਹੀ ਜਗ੍ਹਾ ਦੇ ਕੇ ਹੁਣ ਉਹਦੇ ਤੇ ਮਨੂਵਾਦੀਆਂ ਦੇ ਇੱਕ ਕਮੇਟੀ ਬਣਾ ਦਿੱਤੀ ਤਾਂ ਕਿ ਗੁਰੂ ਰਵਿਦਾਸ ਗੁਰੂ ਘਰ ਤੋਂ ਗੁਰੂ ਦੀ ਬਾਣੀ ਦਾ ਸੁਨੇਹਾ ਨਾ ਜਾਵੇ, ਛੋਟ ਬੜੇ ਸਭ ਸਮ ਬਸੇ ਦਾ ਸੁਨੇਹਾ ਨਾ ਜਾਵੇ। ਔਰ ਫਿਰ ਭਗਵੰਤ ਮਾਨ ਨੇ ਪੱਤਰ ਲਿਖਿਆ, ਪੰਜਾਬ ਦੇ ਮੁੱਖ ਮੰਤਰੀ ਜੀ ਨੇ, ਜਦੋਂ ਲਾ ਅਫਸਰਾਂ ਦੀ ਭਰਤੀ ਸੀ, ਕਿ ਇਹ ਐਫੀਸ਼ੀਐਂਟ ਨਹੀਂ ਹੈਗੇ, ਇਨਐਫੀਸ਼ੀਐਂਟ ਹੈ, ਨਲਾਇਕ ਹੈ। ਪੰਡਿਤ ਨਹਿਰੂ ਉੱਨੀ ਸੌ ਇਕਾਹਠ ਚ ਕਹਿੰਦਾ ਸੀ ਨਲਾਇਕ ਹੈ, ਤੇ ਭਗਵੰਤ ਮਾਨ ਜੀ ਹੁਣ ਕਹਿ ਰਹੇ ਆ ਕਿ ਇਹ ਇਹ ਕਾਬਲ ਨਹੀਂ ਹੈਗੇ।
ਔਰ ਫਿਰ ਅਸੈਂਬਲੀ ਦੇ ਵਿੱਚ ਕਾਂਗਰਸ ਦੇ ਇੱਕ ਰਿਜ਼ਰਵ ਸੀਟ ਤੋਂ ਜਿੱਤੇ ਹੋਏ ਐਮਐਲਏ ਨੂੰ ਮੁੱਖ ਮੰਤਰੀ ਇਹ ਕਹਿੰਦਾ ਕਿ ਬਹਿ ਜਾ, ਤੈਨੂੰ ਜੁੱਤੀ ਸੰਘਾਣੀ ਪਊਗੀ ਨਹੀਂ ਤਾਂ। ਕਿਆ ਇਹ ਭਾਸ਼ਾ ਹੈ? ਇਹਨੂੰ ਅਸੀਂ ਸਿਵਲਾਈਜ਼ਡ ਭਾਸ਼ਾ ਮੰਨਦੇ ਹਾਂ? ਕਿਆ ਇਹ ਪਾਰਲੀਮੈਂਟਰੀ ਭਾਸ਼ਾ ਹੈ? ਔਰ ਫਿਰ ਆਮ ਪਾਰਟੀ ਦੇ ਲੁਧਿਆਣਾ ਜ਼ਿਲ੍ਹੇ ਤੋਂ ਇੱਕ ਰਿਜ਼ਰਵ ਸੀਟ ਤੋਂ ਜਿੱਤੇ ਐਮਐਲਏ ਨੂੰ ਕਾਂਗਰਸ ਪਾਰਟੀ ਦਾ ਜਲੰਧਰ ਜ਼ਿਲ੍ਹੇ ਤੋਂ ਜਿੱਤਿਆ ਹੋਇਆ ਇੱਕ ਜਨਰਲ ਸੀਟ ਤੋਂ ਐਮਐਲਏ ਜਿਹੜਾ ਉਹ ਗਾਲਾਂ ਕੱਢ ਰਿਹਾ, ਕਾਂਗਰਸ ਪਾਰਟੀ ਉਹਦੇ ਤੇ ਕੋਈ ਐਕਸ਼ਨ ਨਹੀਂ ਕਰਦੀ। ਜਿੱਦਾਂ ਆਮ ਪਾਰਟੀ ਨੇ ਇੱਕ ਕਾਂਗਰਸ ਦੇ ਸ਼ਡਿਊਲ ਕਾਸਟ ਐਮਐਲਏ ਨੂੰ ਜੁੱਤੀ ਸੰਘਾਣ ਤੇ ਆਪਣੇ ਮੁੱਖ ਮੰਤਰੀ ਤੇ ਕੋਈ ਕਾਰਵਾਈ ਨਹੀਂ ਕੀਤੀ, ਇਸੇ ਤਰ੍ਹਾਂ ਕਾਂਗਰਸ ਪਾਰਟੀ ਨੇ ਆਪ ਦੇ ਇੱਕ ਸ਼ਡਿਊਲ ਕਾਸਟ ਐਮਐਲਏ ਨੂੰ ਗਾਲਾਂ ਕੱਢਣ ਵਾਲੇ ਆਪਣੇ ਵਿਧਾਇਕ ਤੇ ਕੋਈ ਕਾਰਵਾਈ ਨਹੀਂ ਕੀਤੀ। ਇੱਥੋਂ ਤੱਕ ਕਿ ਜਦੋਂ ਇੱਕ ਸ਼ਡਿਊਲ ਕਾਸਟ ਨੂੰ ਮੁੱਖ ਮੰਤਰੀ ਦਾ ਕੈਂਡੀਡੇਟ ਪ੍ਰੋਜੈਕਟ ਕੀਤਾ ਗਿਆ, ਜਦ ਉਹਦੀ ਪਾਰਟੀ ਹਾਰ ਗਈ ਤੇ ਪੁੱਛਿਆ ਗਿਆ ਉਸ ਪਾਰਟੀ ਦੇ ਆਗੂ ਜਾਖੜ ਜੀ ਨੂੰ ਕਿ ਕਿਉਂ ਹਾਰੇ, ਤੇ ਉਹਨਾਂ ਦਾ ਬਿਆਨ ਸੀ ਕਿ ਪੈਰ ਦੀਆਂ ਜੁੱਤੀਆਂ ਸਿਰ ਤੇ ਬਿਠਾ ਲਈਆਂ। ਔਰ ਤੁਸੀਂ ਦੇਖਿਆ ਕਿ ਜਿਸ ਦਿਨ ਡਿਕਲੇਅਰ ਕਰਨਾ ਸੀ ਲੁਧਿਆਣੇ ਦੇ ਵਿੱਚ ਕਿ ਮੁੱਖ ਮੰਤਰੀ ਕਾਂਗਰਸ ਦਾ ਅਗਲਾ ਕੌਣ ਹੋਊਗਾ, ਉਸ ਦਿਨ ਸਿੱਧੂ ਜੀ ਨੇ ਰਾਹੁਲ ਗਾਂਧੀ ਜੀ ਦੀ ਹਾਜ਼ਰੀ ਵਿੱਚ ਕਿਹਾ ਸੀ ਕਿ ਜਿਹਨੂੰ ਮਰਜ਼ੀ ਬਣਾ ਦਿਓ, ਪਰ ਅਰਬੀ ਘੋੜੇ ਔਰ ਗਧਿਆਂ ਦੇ ਵਿੱਚ ਫਰਕ ਜ਼ਰੂਰ ਦੇਖ ਲਿਓ। ਇਸੇ ਤਰ੍ਹਾਂ ਦੀ ਇੱਕ ਵੀਡੀਓ ਬਾਜਵਾ ਜਿਹੜੇ ਆਪੋਜੀਸ਼ਨ ਦੇ ਲੀਡਰ ਹੈ, ਉਹਨਾਂ ਨੂੰ ਜਦੋਂ ਪੁੱਛਿਆ ਵੀ ਕਾਂਗਰਸ ਕਿਉਂ ਹਾਰੀ, ਉਹ ਵੀ ਕਹਿੰਦੇ ਕਿ ਅਰਬੀ ਘੋੜੇ ਨਹੀਂ ਮੈਦਾਨ 'ਚ ਉਤਾਰੇ, ਇਸ ਕਰਕੇ ਨਹੀਂ ਹਾਰੀ। ਤੋ ਇਹ ਕਾਂਗਰਸ ਪਾਰਟੀ, ਭਾਰਤੀ ਜਨਤਾ ਪਾਰਟੀ, ਆਰਐਸਐਸ ਜਿਹੜੇ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ, ਇਹ ਇਸ ਦੇਸ਼ ਨੂੰ ਡਾਕਟਰ ਅੰਬੇਡਕਰ ਜੀ ਦੇ ਸੰਵਿਧਾਨ ਮੁਤਾਬਕ ਨਹੀਂ ਚਲਾਉਣਾ ਚਾਹੁੰਦੇ। ਡਾਕਟਰ ਅੰਬੇਡਕਰ ਜੀ ਦਾ ਸੰਵਿਧਾਨ ਨਫ਼ਰਤ ਨੂੰ ਕੋਈ ਥਾਂ ਨਹੀਂ, ਭਾਈਚਾਰੇ ਨੂੰ ਪ੍ਰਮੋਟ ਕਰਦਾ ਹੈ, ਆਜ਼ਾਦੀ ਨੂੰ ਪ੍ਰਮੋਟ ਕਰਦਾ ਹੈ, ਨਿਆਂ ਨੂੰ ਪ੍ਰਮੋਟ ਕਰਦਾ ਹੈ। ਅੰਬੇਡਕਰ ਜੀ ਦੇ ਸੰਵਿਧਾਨ ਦੇ ਵਿਰੁੱਧ ਇਹ ਸਾਰੇ ਰਾਜਨੀਤਿਕ ਦਲ ਅੱਜ ਤੱਕ ਸੱਤਾ ਸੰਭਾਲਦੇ ਰਹੇ। ਪਿੰਡ ਧੁਲੇਤੇ 'ਚ ਗੁਰੂ ਰਵਿਦਾਸ ਗੁਰੂ ਘਰ ਤੇ ਹਮਲੇ ਹੋਏ ਆ, ਤੁਸੀਂ ਦੇਖਿਆ। ਡਾਕਟਰ ਅੰਬੇਡਕਰ ਜੀ ਦੇ ਸਟੈਚੂਆਂ ਤੇ ਹਮਲੇ ਹੋਏ ਪੰਜਾਬ ਦੇ ਵਿੱਚ, ਜਗ੍ਹਾ ਜਗ੍ਹਾ ਦੇਸ਼ ਦੇ ਅੰਦਰ ਇਹ ਮਨੂਵਾਦੀ ਵਿਵਸਥਾ ਜਿਹਦੇ ਅੰਦਰ ਨਫ਼ਰਤ ਭਰੀ ਪਈ ਆ ਬਹੁਜਨ ਸਮਾਜ ਦੇ ਪ੍ਰਤੀ, S C, S T, O B C, minority, ਸਿੱਖ, ਮੁਸਲਿਮ, ਈਸਾਈ, ਬੋਧੀ, ਜੈਨੀ, ਜੋ ਆਪਾਂ ਇਸ ਦੇਸ਼ ਦੇ ਵਿੱਚ ਦੇਖ ਰਹੇ ਹਾਂ, ਜੋ ਅੱਜ ਨਫ਼ਰਤ ਇਹਨਾਂ ਦੇ ਮਨਾਂ 'ਚ ਭਰੀ ਪਈ ਆ, ਉਹ ਨਫ਼ਰਤ ਹੀ ਨਿਕਲ ਕੇ ਬਾਹਰ ਆਈ ਆ, ਚਾਹੇ ਉਹ ਚੀਫ ਜਸਟਿਸ ਤੇ ਹਮਲਾ ਹੋਵੇ ਜਾਂ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਮੇਂ ਤੇ ਉਹਨਾਂ ਤੇ ਹਮਲੇ ਇਸ ਵਿਵਸਥਾ ਨੇ ਕੀਤੇ ਹੋਣ, ਜਾਂ ਤੁਗਲਕਾਬਾਦ ਗੁਰੂ ਘਰ ਦੇ ਉੱਪਰ ਹਮਲਾ ਹੋਵੇ, ਜਾਂ ਪਿੰਡ ਧੁਲੇਤੇ 'ਚ ਗੁਰੂ ਘਰ ਤੇ ਹਮਲਾ ਹੋਇਆ, ਜਾਂ ਪੰਜਾਬ 'ਚ, ਅਹ, ਡਾਕਟਰ ਅੰਬੇਡਕਰ ਦੇ ਸਟੈਚੂਆਂ ਤੇ ਹਮਲਾ ਹੋਇਆ, ਜਾਂ ਪੰਡਿਤ ਨਹਿਰੂ ਦਾ ਲੈਟਰ, ਇਹ ਸਾਰਾ ਕੁਝ ਇਸ ਵਿਵਸਥਾ ਦੀ ਨਫ਼ਰਤ ਦੀ ਹੀ ਆਊਟਕਮ ਹੈ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੂੰਗਾ ਮਨੂਵਾਦੀ ਵਿਵਸਥਾ ਦੇ ਐਕਸਪਲੋਇਟਡ, ਨੈਗਲੈਕਟਡ ਔਰ ਰਿਜੈਕਟਡ ਸਮਾਜ ਨੂੰ ਕਿ ਜਾਗੋ, ਇਸ ਅਨਿਆਂ ਦੇ ਵਿਰੁੱਧ ਉੱਠ ਖੜੇ ਹੋਵੋ, ਜਥੇਬੰਦ ਹੋਵੋ। ਬਹੁਜਨ ਸਮਾਜ ਪਾਰਟੀ ਨੂੰ ਆਪਣਾ ਰਾਜਨੀਤਿਕ ਦਲ ਮੰਨ ਕੇ ਦਲਿਤਾਂ ਨੂੰ, ਪਛੜਿਆਂ ਨੂੰ, ਅਲਪਸੰਖਿਅਕ ਨੂੰ ਇੱਕ ਆਪਣਾ ਸੰਗਠਨ ਦੇ ਤੌਰ ਤੇ ਮਜ਼ਬੂਤ ਜਥੇਬੰਦਕ ਢਾਂਚਾ ਭੈਣ ਕੁਮਾਰੀ ਮਾਇਆਵਤੀ ਜੀ ਦੀ ਲੀਡਰਸ਼ਿਪ ਦੇ ਵਿੱਚ ਬਹੁਜਨ ਸਮਾਜ ਪਾਰਟੀ ਕਨਸਟੀਟਿਊਸ਼ਨਲ ਰਿਸਪੌਂਸਿਬਿਲਟੀ ਜਿਹੜੀ ਹੈ ਕਿ ਸਾਰੇ ਵਰਗ ਮਿਲ ਕੇ ਰਹਿਣ, ਸਾਰੇ ਵਰਗ ਨਫ਼ਰਤ ਮੁਕਤ ਵਾਤਾਵਰਣ ਤਿਆਰ ਕਰਨ, ਸਾਰੇ ਵਰਗ ਅਨਿਆਂ ਅਤਿਆਚਾਰ ਮੁਕਤ ਵਾਤਾਵਰਣ ਤਿਆਰ ਕਰਨ। ਸੋ ਮੈਂ ਬੇਨਤੀ ਕਰਨੀ ਚਾਹੂੰਗਾ ਕਿ ਜੋ ਇਹ ਘਟਨਾਕ੍ਰਮ ਹੋਇਆ, ਇਹ ਨਿੰਦਣਯੋਗ ਹੀ ਨਹੀਂ ਹੈ, ਬਲਕਿ ਇਹ ਘਟਨਾਕ੍ਰਮ ਤੋਂ ਬਾਅਦ ਪੀੜਤਾਂ ਨੂੰ ਇਕਜੁੱਟ ਹੋ ਕੇ ਇੱਕ ਸਾਂਝੀ ਰਣਨੀਤੀ ਬਣਾ ਕੇ ਐਸੀ ਨਫ਼ਰਤ ਵਾਲੀ ਵਿਵਸਥਾ ਨੂੰ ਸੱਤਾ ਚੋਂ ਉਖਾੜ ਸੁੱਟਣ ਲਈ ਭੈਣ ਕੁਮਾਰੀ ਮਾਇਆਵਤੀ ਜੀ ਦੀ ਲੀਡਰਸ਼ਿਪ ਅੱਗੇ ਵਧਣਾ ਚਾਹੀਦਾ। ਧੰਨਵਾਦ। ਜੈ ਭੀਮ, ਜੈ ਭਾਰਤ।